ਉਹਨਾਂ ਕੰਨਾਂ ਨੂੰ ਸਿੱਖਿਆ ਦਿੰਦੇ ਹਨ ਜੋ ਦਿਨ ਰਾਤ ਨਿੰਦਿਆ ਚੁਗਲੀ ਕਿਚ ਪਿਚ ਸੁਣਦੇ ਹਨ। ਕਹਿੰਦੇ ਹਨ, ਹੇ ਸਰਵਣੋ ਮੇਰਿਓ, ਸਾਚੇ ਸੁਣਨੇ ਨੂੰ ਪਠਾਏ, ਸਾਚੇ ਸੁਣਨੇ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਜਿਸ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਮਾਣੀ, ਹਰ ਅਲਖ ਵਡਾਣੀ ਤਾ ਕੀ ਗਤ ਲਖੀ ਨ ਜਾਏ। ਕਹੇ ਨਾਨਕ ਅੰਮ੍ਰਿਤ ਨਾਮ ਸੁਣੋ, ਪਵਿੱਤਰ ਹੋਵੋ, ਸਾਚੇ ਸੁਣਨੇ ਨੂੰ ਪਠਾਏ। ਵਾਹਿਗੁਰੂ ਅੰਤਰਯਾਮੀ ਨੇ ਤੁਹਾਨੂੰ ਸਰੀਰ ਨਾਲ ਹਰੀ ਜਸ ਸੁਣਨ ਵਾਸਤੇ ਲਗਾਇਆ, ਨਿੰਦਿਆ ਚੁਗਲੀ ਝੂਠ ਮੂਠ ਕਿਚ ਪਿਚ ਸੁਣਨ ਵਾਸਤੇ ਨਹੀਂ ਲਗਾਇਆ ਹੈ। ਜੇਕਰ ਤੁਸੀਂ ਸਿਰਫ ਨਿੰਦਿਆ ਚੁਗਲੀ ਝੂਠ ਮੂਠ ਕਿਚ ਪਿਚ ਸੁਣਨ ਤੱਕ ਹੀ ਮਹਿਦੂਦ ਰਹਿਣਾ ਤਾਂ ਤੁਹਾਡਾ ਇਹ ਫਰਜ਼ ਗਲਤ ਹੈ। ਇਸ ਕਰਕੇ ਤਾਂ ਗੁਰੂ ਜੀ ਇਹਨਾਂ ਭਾਈ ਸਾਹਿਬ ਗੁਰਦਾਸ ਕਹਿੰਦੇ ਨੇ, ਧ੍ਰਿਗ ਸਰਵਣ ਉਪਦੇਸ਼ ਬਿਨਾ ਸੁਣ ਸੁਰਤ ਨ ਧਰਣੀ। ਅਗਰ ਹਰੀ ਜਸ ਨਹੀਂ ਸੁਣਦੇ ਧਿਆਨ ਦੇ ਕੇ ਕੰਨ, ਤਾਂ ਉਹਨਾਂ ਨੂੰ ਧਿਕਾਰ ਯੋਗ ਦੱਸਿਆ। ਕੰਨਾਂ ਤੋਂ ਨੀਚੇ ਜ਼ੁਬਾਨ ਹੈ, ਜਿਹਬਾ ਹੈ, ਜ਼ੁਬਾਨ ਨੂੰ ਵੀ ਐਵੇਂ ਕਹਿੰਦੇ ਹਨ, ਜੇ ਤੂੰ ਨਾਮ ਨਾ ਜਪੇ ਜਿਹਬਾ ਮੇਰੀਏ, ਤਿਲੋ ਤਿਲ ਤੈਨੂੰ ਕੱਟੀਏ। ਨਾਮ ਨਾ ਜਪੇ ਜਿਹਬਾ, ਤਿਲੋ ਤਿਲ ਤੈਨੂੰ ਕੱਟੀਏ। ਜੇ ਤੂੰ ਨਾਮ ਨਾ ਜਪੇ ਜਿਹਬਾ, ਜਪੇ ਜਿਹਬਾ ਮੇਰੀਏ, ਤਿਲੋ ਤਿਲ ਤੈਨੂੰ। ਜੇ ਤੂੰ ਨਾਮ ਨਾ ਜਪੇ ਜਿਹਬਾ, ਤਿਲੋ ਤਿਲ ਤੈਨੂੰ ਕੱਟੀਏ।
ਗੁਰੂ ਅਰਜਨ ਦੇਵ ਪੰਚਮ ਪਾਤਸ਼ਾਹ ਫਰਮਾਉਂਦੇ ਹਨ, ਨੈਣ ਨਾ ਦੇਖੇ ਸਾਧ ਸੇ ਨੈਣ ਬਿਹਾਲਿਆ, ਕਰਨ ਸੁਨਹੀ ਨਾਦ ਕਰਨ ਮੁੰਦ ਘਾਲਿਆ, ਰਸਨਾ ਨਾ ਜਪੇ ਹਰ ਨਾਮ ਤਿਲ ਤਿਲ ਕਰ ਕਟੀਐ, ਹਰ ਹਾਂ ਵਿਸਰੇ ਗੋਬਿੰਦ ਰਾਏ ਦਿਨੋ ਦਿਨ ਕਟੀਐ। ਜਿਹੜੇ ਨੇਤਰ ਸਾਧ ਸਾਧਨ ਸੰਪੰਨ ਪੁਰਸ਼ ਪ੍ਰਭੂ ਦੇ ਪਿਆਰਿਆਂ ਦਾ ਦਰਸ਼ਨ ਨਹੀਂ ਕਰਦੇ, ਉਹ ਨੇਤਰ ਦੁਖੀਏ ਹਨ। ਜਿਨ੍ਹਾਂ ਕੰਨਾਂ ਕਰਕੇ ਹਰੀ ਜਸ ਨਹੀਂ ਸੁਣਿਆ ਜਾਂਦਾ, ਉਹਨਾਂ ਕੰਨਾਂ ਵਿੱਚ ਕਹਿੰਦੇ ਸਿੱਕਾ ਢਾਲ ਦਿਓ। ਜਿਹੜੀ ਜ਼ਬਾਨ ਹਰੀ ਜਸ ਨਹੀਂ ਕਰਦੀ, ਉਹਨੂੰ ਛੋਟੀ ਛੋਟੀ ਕਰਕੇ ਕੱਟ ਦਿਓ। ਹੇ ਜਿਭੇ ਤੁਝੇ ਕਰੋ ਸ਼ਤਖੰਡ, ਜਾਮ ਨ ਉਚਰੈ ਸ੍ਰੀ ਗੋਬਿੰਦ ਐ ਜ਼ਬਾਨ, ਤੇਰਾ ਕੱਟ ਕੇ 100 ਟੁਕੜਾ ਕਰਦੇ ਹਾਂ ਜੇ ਤੂੰ ਪਰਮੇਸ਼ਰ ਦਾ ਭਜਨ ਨਾ ਕਰੇ, ਹਰੀ ਜਸ ਨਾ ਉਚਾਰਨ ਕਰੇ। 6 ਕਿਸਮ ਦੀ ਜ਼ਹਿਰ ਜਾਂ ਕੁੜੱਤਣ ਇਸ ਜ਼ਬਾਨ ਵਿੱਚ ਵਾਸਾ ਰੱਖਦੀ ਹੈ। ਜੇਕਰ ਹਰੀ ਜਸ ਨਾ ਕੀਤਾ ਜਾਵੇ, ਤੁਮਾ ਤੁਮੀ ਵਿਸ ਅਕ ਧਤੂਰਾ ਨਿੰਮ ਫਲ, ਮਨਮੁਖ ਵਸੈ ਤਿਸ ਜਿਸ ਤੋਂ ਚਿਤ ਨ ਆਵਹੀ। ਤੁਮਾ ਵੀ ਕੌੜਾ, ਤੁਮੀ ਵੀ ਅਕ ਵੀ ਧਤੂਰਾ ਨਿੰਮ ਫਲ ਜ਼ਹਿਰ, ਇਹ ਸਾਰੀਆਂ ਜ਼ਹਿਰਾਂ ਹਨ, ਉਹ ਜ਼ੁਬਾਨ ਤੇ ਵਸਦੀਆਂ ਹਨ ਜਿਹਦੇ ਨਾਲ ਹਰੀ ਜਸ ਨਾ ਕੀਤਾ ਜਾਏ। ਤਾਂ ਤੇ ਕਹਿੰਦੇ ਹਨ ਇਹ ਜ਼ੁਬਾਨ ਸਫਲੀ ਤਦ ਹੁੰਦੀ ਹੈ ਜੇ ਇਹਦੇ ਨਾਲ ਹਰੀ ਜਸ ਰੂਪੀ ਅੰਮ੍ਰਿਤ ਪਾਨ ਕੀਤਾ ਜਾਏ। ਹਰੀ ਜਸ ਅੰਮ੍ਰਿਤ ਹੈ, ਅਮਰ ਕਰਨ ਵਾਲੀ ਵਸਤੂ ਹੈ। ਨਿੰਦਿਆ ਚੁਗਲੀ ਵੀ ਜ਼ੁਬਾਨ ਨਾਲ ਹੀ ਹੁੰਦੀ ਹੈ। ਨਿੰਦਿਆ ਇਹ ਜੀਵ ਨੂੰ ਘੋਰ ਨਰਕਾਂ 'ਚ ਲੈ ਜਾਂਦੀ ਹੈ। ਇਉਂ ਦੱਸਦੇ ਹਨ, ਨਿੰਦਾ ਭਲੀ ਕਿਸੇ ਦੀ ਨਾਹੀ ਮਨਮੁਖ ਲੋਕੀ ਕਰਦੇ। ਨਿੰਦਾ ਭਲੀ ਕਿਸੇ ਦੀ ਨਾਹੀ ਮਨਮੁਖ ਲੋਕੀ ਕਰਦੇ ਨੇ। ਨਿੰਦਾ ਭਲੀ ਕਿਸੇ ਦੀ ਨਾਹੀ ਮਨਮੁਖ ਲੋਕੀ, ਨਿੰਦਾ ਭਲੀ ਕਿਸੇ ਦੀ ਨਾਹੀ ਮਨਮੁਖ ਲੋਕੀ ਕਰਦੇ।
ਨੇ। ਮਨਮੁਖ ਲੋਕੀ ਕਰਦੇ ਨੇ, ਮਨਮੁਖ ਲੋਕੀ ਕਰਦੇ ਨੇ, ਲੋਕੀ ਕਰਦੇ ਨੇ, ਮਨਮੁਖ ਲੋਕੀ ਕਰਦੇ ਨੇ। ਲੋਕੀ ਕਰਦੇ ਨੇ, ਮਨਮੁਖ ਲੋਕੀ ਕਰਦੇ, ਮਨਮੁਖ ਲੋਕੀ ਕਰਦੇ, ਮਨਮੁਖ ਲੋਕੀ ਕਰਦੇ ਨੇ। ਨਿੰਦਾ ਭਲੀ ਕਿਸੇ ਦੀ ਨਾਹੀ, ਮਨਮੁਖ ਲੋਕੀ। ਨਿੰਦਾ ਭਲੀ ਕਿਸੇ ਦੀ ਨਾਹੀ, ਮਨਮੁਖ ਲੋਕੀ ਕਰਦੇ ਨੇ।